ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਪਸ਼ੂ ਦੇ ਸੂਣ ਤੋਂ ਪੰਦਰਾਂ ਦਿਨ ਪਹਿਲਾਂ ਆਪਾਂ ਕਿਹੜੀ ਖੁਰਾਕ ਪਾਉਣੀ ਆ, ਕੀ ਕੀ ਚੀਜ਼ਾਂ ਲਾਉਣੀਆਂ ਜਿਹਦੇ ਨਾਲ ਆਪਣੇ ਪਸ਼ੂ ਦਾ ਜਿਹੜਾ ਲੇਵਾ ਉਹ ਵੀ ਪੂਰਾ ਵਧੀਆ ਬਣੇ ਤੇ ਪੀਕ ਲੈਵਲ ਤੇ ਦੁੱਧ ਦੇਵੇ। ਜਿੰਨੀ ਵੀ ਆਪਣੇ ਪਸ਼ੂ ਦੀ ਮੱਝ ਆ ਚਾਹੇ ਗਾਂ ਗੀ, ਉਹਦੀ ਕਪੈਸਿਟੀ ਆ ਦੁੱਧ ਦੇਣ ਦੀ, ਓਨਾ ਹੀ ਦੁੱਧ ਦੇਵੇ ਤੇ ਕੋਈ ਵੀ ਸੂਣ ਦੇ ਵਿੱਚ ਦਿੱਕਤ ਨਾ ਆਵੇ। ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਾਂਗੇ ਇਹ ਬਹੁਤ ਹੀ ਵਧੀਆ ਚੀਜ਼ਾਂ ਗੀਆਂ, ਪਸ਼ੂ ਨੂੰ ਸੂਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਤੁਸੀਂ ਇਹ ਇਹਦਾ ਜਿਹੜਾ ਦਲੀਆ ਬਣਾ ਕੇ ਦੇਣਾ ਪਸ਼ੂ ਨੂੰ ਸੂਣ ਤੋਂ ਪੰਦਰਾਂ ਦਿਨ ਪਹਿਲਾਂ ਸਟਾਰਟ ਕਰਨਾਗਾ। ਤੇ ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਆ, ਨੋਟ ਕਰ ਲਿਓ। ਜਿਵੇਂ ਕਿ ਨੰਬਰ ਇੱਕ ਤੇ ਆਪਾਂ ਲੈ ਲੈਣਾ ਕਾਲੇ ਛੋਲੇ ਪੰਜ ਸੌ ਗ੍ਰਾਮ। ਇਹ ਇੱਕ ਦਿਨ ਦੀ ਖੁਰਾਕ ਦੱਸਾਂਗੇ। ਕਾਲੇ ਛੋਲੇ ਪੰਜ ਸੌ ਗ੍ਰਾਮ, ਬਾਜਰਾ ਪੰਜ ਸੌ ਗ੍ਰਾਮ, ਕਣਕ ਪੰਜ ਸੌ ਗ੍ਰਾਮ। ਇਹ ਤਿੰਨੇ ਚੀਜ਼ਾਂ ਲੈ ਲੈਣੀਆਂ ਤੁਸੀਂ। ਇਹ ਤਿੰਨੇ ਚੀਜ਼ਾਂ ਦਾ ਦਲਗਾ ਬਣਾ ਕੇ ਤੁਸੀਂ ਤੇ ਰਿੰਨਣਾ ਚੰਗੀ ਤਰ੍ਹਾਂ, ਰਿੰਨ ਕੇ ਬਾਅਦ ਦੇ ਵਿੱਚ ਤੁਸੀਂ ਚੀਜ਼ਾਂ ਪਾਉਣੀਆਂ ਜਿਹੜੀਆਂ ਉਹ ਹੈਗੀਆਂ ਗੁੜ ਢਾਈ ਸੌ ਗ੍ਰਾਮ, ਦੇਸੀ ਘਿਓ ਸੌ ਗ੍ਰਾਮ, ਸੇਦਾ ਲੂਣ ਵੀਹ ਗ੍ਰਾਮ। ਇਹ ਚੀਜ਼ਾਂ ਤੁਸੀਂ ਬਾਅਦ ਚ ਜਦੋਂ ਜਿਹੜੀਆਂ ਦਲੀਆ ਜਿਹੜਾ ਤੁਸੀਂ ਬਣਾ ਲਿਆ ਉਹਦੇ ਵਿੱਚ ਇਹ ਤਿੰਨੇ ਚੀਜ਼ਾਂ ਨੂੰ ਐਡ ਕਰ ਲੈਣਾ। ਐਡ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਪਸ਼ੂ ਨੂੰ ਸ਼ਾਮ ਦੇ ਟਾਈਮ ਦੇਣਾ ਗਾ। ਜਦੋਂ ਵੀ ਪੱਠੇ ਤੁਹਾਡਾ ਪਸ਼ੂ ਖਾ ਕੇ ਹਟ ਗਿਆ, ਉਦੋਂ ਬਾਅਦ ਦੇ ਵਿੱਚ ਇਹ ਤੁਸੀਂ ਦਲੀਆ ਖਵਾਉਣਾ ਹੈ ਤੇ ਪੰਦਰਾਂ ਦਿਨ ਪਸ਼ੂ ਨੂੰ ਖਵਾਉਣਾ। ਜਦੋਂ ਤੁਹਾਡਾ ਪਸ਼ੂ ਸੂਣ ਦੇ ਵਿੱਚ ਇੱਕ ਜਾਂ ਦੋ ਦਿਨ ਰਹਿ ਗਏ, ਉਦੋਂ ਪਹਿਲਾਂ ਤੁਸੀਂ ਇਹ ਚੀਜ਼ਾਂ ਬੰਦ ਕਰ ਦੇਣੀਆਂ। ਤੇ ਨਾਲ ਨਾਲ ਇਹਦੇ ਤੁਸੀਂ ਦੇਣਾ ਵਿਟਾਮਿਨ ਐਚ। ਵਿਟਾਮਿਨ ਐਚ ਲਿਆਉਣਾ ਤੁਸੀਂ ਰੀਜਨਲ। ਬਹੁਤ ਮੈਡੀਕਲਾਂ ਤੋਂ ਨਕਲੀ ਜਿਹੜੇ ਵਿਟਾਮਿਨ ਐਚ ਵਿਕਦੇ ਆ, ਮਿਲਦੇ ਆਗੇ। ਬਹੁਤ ਕਿਸਾਨ ਭਰਾ ਜਿਹਨਾਂ ਨੂੰ ਨਹੀਂ ਵੀ ਪਤਾ, ਨੌਲੇਜ ਨਹੀਂ ਗੀ, ਉਹ ਨਕਲੀ ਵਿਟਾਮਿਨ ਐਚ ਲਿਆਉਂਦੇ ਆ। ਤੇ ਤੁਸੀਂ ਰੀਜਨਲ ਲਿਆਉਣਾ ਹੈਗਾ, ਰੀਜਨਲ ਪੂਰੀ ਤਸੱਲੀ ਦੇ ਨਾਲ ਉੱਥੋਂ ਲਿਆਉਣਾ ਜਿੱਥੋਂ ਤੁਹਾਨੂੰ ਪਤਾ ਕਿ ਆਪਾਂ ਨੂੰ ਚੀਜ਼ ਨਕਲੀ ਨਹੀਂ ਮਿਲਣੀ, ਵਧੀਆ ਚੀਜ਼ ਮਿਲੂਗੀ ਤਸੱਲੀ ਵਾਲੀ, ਉੱਥੋਂ ਤੁਸੀਂ ਲਿਆਉਣਾ, ਖਰੀਦਣਾ ਗਾ। ਤੇ ਵਿਟਾਮਿਨ ਐਚ ਦੇਣਾ ਜਿਹੜਾ ਪਸ਼ੂ ਨੂੰ ਤੁਸੀਂ ਦਸ ਤੋਂ ਪੰਦਰਾਂ ਗ੍ਰਾਮ ਸੁਬਾਹ ਸ਼ਾਮ ਰੋਟੀ ਦੇ ਉੱਪਰ ਪਾ ਕੇ ਪਸ਼ੂ ਨੂੰ ਚਾਰ ਦੇਣਾ ਗਾ। ਤੇ ਉਹਦੇ ਨਾਲ ਕੀ ਹੈ, ਵਿਟਾਮਿਨ ਐਚ ਦੇ ਨਾਲ ਜਿਹੜਾ ਵੀ ਆਪਣੇ ਪਸ਼ੂ ਦੇ ਆਰਡਰ ਆਰਡਰ ਵਧੂਗਾ ਤੇ ਦੁੱਧ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਊਗੀ, ਨਾਲੇ ਤੁਹਾਡੇ ਪਸ਼ੂ ਦੇ ਚੌਂਕ ਆਊਗੀ। ਤੇ ਇਹ ਵੀਡੀਓ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।